ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਹੜੇ ਜਿਹੜੇ ਵੀਰ ਵੀ ਆਪਣੀ ਵੀਡੀਓ ਦੇ ਵਿੱਚ ਨਵੇਂ ਆਏ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਓ। ਆਜੋ ਜੀ, ਆਪਾਂ ਤੁਹਾਨੂੰ ਕਰਾਉਂਦੇ ਆ ਕੋਠੀ ਦਾ ਵਿਊ ਚੈੱਕ। ਕਿੱਦਾਂ ਦੀ ਕੋਠੀ ਲੱਗੀ ਜੀ ਆਪਾਂ ਨੂੰ ਜ਼ਰੂਰ ਦੱਸਣਾ। ਇੱਥੇ ਆਪਣਾ ਕੰਮ ਹੈਗਾ ਸੀਗਾ ਪਲੰਬਰ ਦਾ ਜੀ। ਆਪਾਂ ਨੇ ਪਲੰਬਰ ਦਾ ਜਿਹੜਾ ਵਰਕ ਆ ਜੀ, ਉਹ ਸਾਰਾ ਇੱਥੇ ਡਨ ਕਰਕੇ ਦਿੱਤਾ ਜੀ। ਇਹ ਆਪਣੀ ਆ ਗਈ ਲੋਬੀ ਏਰੀਆ, ਸਾਹਮਣੇ ਹੈਗਾ ਜੀ ਡਰਾਇੰਗ ਰੂਮ। ਇੱਥੇ ਆਪਣੇ ਚਾਰ ਬੈੱਡਰੂਮ, ਇੱਕ ਕਿਚਨ ਜੀ, ਪਲੱਸ ਦੋ ਬਾਥਰੂਮ ਜਿਹੜੇ ਉਰੇ ਆਪਾਂ ਨੇ ਉਹ ਹੈਗੇ ਨੇ ਕੋਠੀ ਦੇ ਵਿੱਚ। ਇਹਦਾ ਕੋਠੀ ਦਾ ਡਿਜ਼ਾਈਨ ਆ ਜਿਹੜਾ ਬੜਾ ਸਿੰਪਲ ਔਰ ਲਗਜ਼ਰੀ ਡਿਜ਼ਾਈਨ ਆ। ਸਾਹਮਣੇ ਆ ਗਿਆ ਜੀ ਕਿਚਨ ਏਰੀਆ। ਕਿਚਨ ਏਰੀਆ ਦੇ ਵਿੱਚ ਵੀ ਪ੍ਰੈਸ਼ਰ ਚੈੱਕ ਕਰੋ ਜੀ ਤੁਸੀਂ, ਗਰਮ ਠੰਡੇ ਦਾ ਪ੍ਰੈਸ਼ਰ ਜੀ। ਇੱਥੇ ਜਿਹੜਾ ਪੋਜ਼ੀਟਿਵ ਪੁਆਇੰਟ ਇਹ ਆ ਵੀ ਆਪਾਂ ਨੇ ਪ੍ਰੈਸ਼ਰ ਪੰਪ ਨਹੀਂ ਯੂਜ਼ ਕੀਤਾ ਜੀ, ਪਰ ਆਪਣਾ ਫਿਰ ਵੀ ਪ੍ਰੈਸ਼ਰ ਆ ਜਿਹੜਾ ਉਹ ਬਹੁਤ ਵਧੀਆ ਪ੍ਰੈਸ਼ਰ ਆ। ਔਰ ਆਪਾਂ ਨੇ ਆਰਓ ਵੀ ਜਿਹੜੇ ਉਹ ਅੰਡਰ ਸਿੰਕ ਕੀਤੇ ਨੇ ਜੀ, ਸਿੰਕਾਂ ਦੇ ਅੰਡਰ ਸਿੰਕ ਆਰਓ ਲੱਗਣੇ ਨੇ ਜੀ ਆਪਣੇ। ਇਹ ਆ ਗਿਆ ਜੀ ਆਪਣਾ ਬਾਥਰੂਮ ਥੱਲੜੇ ਏਰੀਏ ਦੇ ਵਿੱਚ, ਕਰੋ ਜੀ ਚੈੱਕ। ਇੱਥੇ ਆਪਾਂ ਯੂਰਨਲ ਪਲੱਸ ਜੈਗੁਆਰ ਦੇ ਡਾਈਵੇਟਰ ਜੀ ਆਪਾਂ ਨੇ ਲਾਏ ਨੇ। ਲਓ ਜੀ, ਆਪਣੇ ਕੰਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਣਾ ਜੀ। ਕਰੋ ਜੀ ਚੈੱਕ, ਇਹ ਹੈਗਾ ਬਾਥਰੂਮ ਸਾਰਾ। ਇੱਥੇ ਬਾਲ ਹੈਂਗ ਸੀਟ ਆਪਾਂ ਲਾ ਕੇ ਦਿੱਤੀ ਜੀ। ਇਹ ਆ ਗਿਆ ਆਪਣਾ ਬੈਕ ਸਾਈਡ ਤੇ ਓਪਨ ਏਰੀਆ ਜੀ। ਇੱਥੇ ਆਪਾਂ ਨੇ ਵਾਸ਼ਿੰਗ ਮਸ਼ੀਨ ਲਈ ਰੱਖਿਆ ਜੀ ਇੱਕ ਪੁਆਇੰਟ, ਜੋ ਮਾਲਕਾਂ ਦੀ ਰਿਕੁਆਇਰਮੈਂਟ ਸੀਗੀ ਉਸ ਹਿਸਾਬ ਨਾਲ ਆਪਾਂ ਕੀਤਾ ਜੀ ਕੰਮ। ਆ ਜਾਓ, ਆਪਾਂ ਤੁਹਾਨੂੰ ਉੱਪਰਲਾ ਵੀ ਜਿਹੜਾ ਉਹ ਚੈੱਕ ਕਰਾਉਂਦੇ ਆ ਜੀ। ਤੇ ਇਹ ਕੋਠੀ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦੇਖੋ ਜੀ, ਇਹ ਆ ਗਈ ਜੀ ਉੱਪਰੋਂ। ਇੱਥੇ ਵੀ ਉੱਪਰ ਵੀ ਆਪਣੇ ਹੈਗੇ ਨੇ ਦੋ ਬੈੱਡਰੂਮ ਨੇ ਜੀ, ਪਲੱਸ ਬਾਥਰੂਮ ਜੀ। ਇਹ ਆ ਗਈ ਲੋਬੀ ਏਰੀਆ ਜੀ ਉੱਪਰ, ਕਰੋ ਜੀ ਚੈੱਕ। ਉੱਪਰ ਵੀ ਆਪਾਂ ਤੁਹਾਨੂੰ ਪ੍ਰੈਸ਼ਰ ਜ਼ਰੂਰ ਚੈੱਕ ਕਰਾਵਾਂਗੇ। ਆਪਾਂ ਵਿਦਆਊਟ ਪ੍ਰੈਸ਼ਰ ਪੰਪ ਆਪਣਾ ਪ੍ਰੈਸ਼ਰ ਚੈੱਕ ਕਰੋ ਜੀ ਟੂਟੀਆਂ ਦਾ। ਇਹ ਆ ਗਈ ਉੱਪਰਲਾ, ਦੇਖੋ ਜੀ ਕੰਮ ਕਿੱਦਾਂ ਲੱਗਿਆ। ਹਾਂ, ਕਰੋ ਜੀ ਪ੍ਰੈਸ਼ਰ ਚੈੱਕ, ਉੱਪਰ ਵੀ ਕਰੋ ਪ੍ਰੈਸ਼ਰ ਚੈੱਕ। ਇੱਥੇ ਕੋਈ ਆਪਾਂ ਨੇ ਪ੍ਰੈਸ਼ਰ ਪੰਪ ਨਹੀਂ ਯੂਜ਼ ਕੀਤਾ ਜੀ, ਪਰ ਫਿਰ ਵੀ ਆਪਣਾ ਪ੍ਰੈਸ਼ਰ ਆ ਜਿਹੜਾ ਉਹ ਬਹੁਤ ਹਾਈ ਆ ਜੀ ਉਰੇ। ਇਹ ਆ ਕੇ ਬੈਕ ਸਾਈਡ ਏਰੀਆ ਵੀ ਦਿਖਾਵਾਂਗੇ ਜੀ ਆਪਾਂ। ਇੱਥੇ ਜਿਹੜਾ ਕੋਠੀ ਦੇ ਵਿੱਚ ਲੱਕੜ ਵਾਲੇ ਵੀਰਾਂ ਦਾ ਜੀ ਕੰਮ, ਪਲੱਸ ਟਾਈਲਾਂ ਵਾਲੇ ਵੀਰ, ਰੰਗ ਵਾਲੇ ਵੀਰ ਔਰ ਮਿਸਤਰੀ ਵੀਰ ਨੇ ਬਹੁਤ ਵਧੀਆ ਕੰਮ ਆ ਜਿਹੜਾ ਉਹ ਆਰਕਾਂ ਵਗੈਰਾ ਬਣਾ ਕੇ ਦਿੱਤੀਆਂ ਨੇ ਜੀ ਕੋਠੀ ਦੀਆਂ। ਸਭ ਤੋਂ ਜਿਹੜਾ ਪੋਜ਼ੀਟਿਵ ਪੁਆਇੰਟ ਵੀ ਮਿਸਤਰੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਜੀ ਕੋਠੀ ਦੇ ਵਿੱਚ।
ਅਤੇ ਜਿਹੜਾ ਇਹਦਾ ਵਿਊ ਆ, ਉਹ ਵੀ ਬਹੁਤ ਵਧੀਆ ਦਿੱਖ ਬਣਦੀ ਜੀ ਵਿਊ ਦੀ ਦੇਖਣ ਤੋਂ। ਅਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਦੱਸਣਾ ਜੀ, ਤਾਂ ਜੋ ਅਸੀਂ ਨਵੀਆਂ ਨਵੀਆਂ ਵੀਡੀਓ।